ਪਾਸਟਰ ਦੀ ਭਾਲ ਦੇ ਵਿੱਚ ਜੰਮੂ ਜਾਵੇਗੀ ਪੰਜਾਬ ਪੁਲਿਸ ਟੀਮ। ਗੁਰਦਾਸਪੁਰ ਪੁਲਿਸ ਕਰੇਗੀ ਪਾਸਟਰ ਦੀ ਤਲਾਸ਼। ਭਗੌੜੇ ਪਾਸਟਰ ਜਸ਼ਨ ਗਿੱਲ ਦੀ ਕਿਸੇ ਵੇਲੇ ਵੀ ਗ੍ਰਿਫਤਾਰੀ ਹੋ ਸਕਦੀ ਹੈ। ਗੁਰਦਾਸਪੁਰ ਪੁਲਿਸ ਨੇ 6 ਮੈਂਬਰੀ ਟੀਮ ਦਾ ਗਠਨ ਕੀਤਾ ਹੈ। ਟੀਮ ਨੇ ਮ੍ਰਿਤਕਾ ਦੇ ਪਿਤਾ ਦੇ ਨਾਲ ਸੰਪਰਕ ਕਰਦੇ ਹੋਏ ਜਾਣਕਾਰੀ ਜੁਟਾਈ ਅਤੇ ਪੁਲਿਸ ਨੇ ਜਸ਼ਨ ਗਿੱਲ ਦੇ ਭੈਣ ਭਰਾਵਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ।
ਇਹ ਜੀ 2023 ਦਾ ਮਾਮਲਾ ਜੀ। ਪੰਜਵੇਂ ਮਹੀਨੇ ਦੀ 23 ਤਰੀਕ ਤੇ ਬੇਟੀ ਦੀ ਡੈਥ ਹੋ ਜਾਂਦੀ ਆ ਔਰ ਮੈਂ ਪੁਲਿਸ ਕੋਲੋਂ ਜਾਂਦਾ ਵਾਂ ਜੀ, ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕੀਤੀ। ਏਐਸਆਈ ਰਵਿੰਦਰ ਕੁਮਾਰ ਹੀ ਜੀ, ਐਸਐਚਓ ਜਤਿੰਦਰ ਜੋਤੀ ਹੀ, ਬਾਅਦ ਚੋਂ ਐਸਪੀ ਡੀਐਸਪੀ ਮੰਗਲ ਸਿੰਘ ਹੀ ਜੀ। ਇਹਨਾਂ ਨੇ ਪਰਚਾ ਜਿਹੜਾ ਮੇਰਾ ਘੱਟੋ ਘੱਟ ਵੀ 60 ਤੋਂ 70 ਦਿਨਾਂ ਬਾਅਦ ਪਰਚਾ ਮੇਰਾ ਦਰਜ ਕੀਤਾ। ਜੇ ਪਰਚਾ ਇਹਨਾਂ ਨੇ ਕੱਟਿਆ ਤੇ ਕੋਈ ਅੱਜ ਤੱਕ ਇਹਨਾਂ ਨੇ ਗ੍ਰਿਫਤਾਰੀ ਨਹੀਂ ਕੀਤੀ ਜੀ, ਨਾ ਕਿਸੇ ਨੂੰ ਅਰੈਸਟ ਕੀਤਾ ਜੀ। ਔਰ ਉਹ ਸ਼ਰੇਆਮ ਪਾਸਟਰ ਜਿਹੜਾ ਘੁੰਮਦਾ ਸੀ ਤੇ ਕਈ ਵਾਰੀ ਦੱਸਣ ਦੇ ਬਾਅਦ ਵੀ ਉਹਦਾ ਭਰਾ ਸਰਪੰਚ ਹੀ ਜੀ, ਤੇ ਉਹਦੇ ਭਰਾ ਸਰਪੰਚ ਹੋਣ ਦੇ ਕਾਰਨ ਜਿਹੜੀ ਪੁਲਿਸ ਸੀ ਸਾਡੇ ਪਿੰਡ ਨਹੀਂ ਆਉਂਦੀ। ਇੱਕ ਉਹਦਾ ਭਰਾ ਡੀਐਸਪੀ ਐਸਪੀਡੀ ਨਾਲ ਲੱਗਾ ਦਾ ਸੀ ਜੀ ਬਖਸ਼ੀਸ਼ ਚੰਦ, ਉਹ ਵੀ ਪੁਲਿਸ ਨੂੰ ਜਿਹੜੀ ਸੀ ਪਿੰਡ ਛਾਪਾ ਨਹੀਂ ਮਾਰਨ ਦਿੰਦਾ। ਇੱਕ ਉਹਦਾ ਭਰਾ ਜੱਜ ਮਸੀਹ ਸੀ ਜੀ। ਇਹ ਜਿਹੜੇ ਸੀ ਪੁਲਿਸ ਮੁਲਾਜ਼ਮ ਹੋਣ ਕਰਕੇ ਤੇ ਸਰਪੰਚ ਹੋਣ ਕਰਕੇ ਤੇ ਪਾਸਟਰ ਦੇ ਉਹਨਾਂ ਨੇ ਕੋਈ ਵੀ ਸਾਡੇ ਉੱਤੇ ਰੇਡ ਨਹੀਂ ਕਰਨ ਦਿੱਤੀ ਜੀ।
ਕਿ ਅਲੱਗ-ਅਲੱਗ ਟੀਮਾਂ ਲੱਗ ਚੁੱਕੀਆਂ ਨੇ ਤੇ ਉਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਊਗਾ। ਅੱਜ ਇਹਨਾਂ ਨੂੰ ਭਰੋਸਾ ਹੋਇਆ, ਜਿਹੜੇ ਪੀੜਤ ਪਰਿਵਾਰ ਸੀ ਇਹਨਾਂ ਨੂੰ ਬਹੁਤ ਭਰੋਸਾ ਹੋਇਆ, ਇੱਥੇ ਆ ਕੇ ਸਕੂਨ ਮਿਲਿਆ ਕਿ ਹੁਣ ਥੋੜੇ ਦਿਨਾਂ 2 ਤੋਂ 4 ਦਿਨ ਜਿੱਥੇ ਮਰਜ਼ੀ ਭੱਜ ਲੇ, ਪੁਲਿਸ ਫੜ ਤਾਂ ਲੈਂਦੀ ਹੈ, ਜਿੱਥੋਂ ਚਾਹੇ ਬਾਹਰ ਨਾ ਹੋ ਜਾਏ, ਜਿੱਥੇ ਮਰਜ਼ੀ ਭੱਜ ਲੈ, ਫੜ ਲੈਣਾ ਹੀ ਹੈ। ਉਹ ਕਹਿੰਦੇ 2 ਤੋਂ 4 ਦਿਨ ਦਾ ਸਮਾਂ ਦਿਓ, ਫੜ ਕੇ ਸਲਾਖਾਂ ਦੇ ਪਿੱਛੇ ਦੇਣਗੇ ਉਹ।
ਹੁਣ ਕਿਹੜੇ ਕਿਹੜੇ ਫੜੇ ਗਏ ਬੰਦੇ ਇਹਨਾਂ ਦੇ?
ਇਹਨਾਂ ਦੇ ਦੋ ਸਿਸਟਰ ਨੇ ਤੇ ਇੱਕ ਇਹਨਾਂ ਦਾ ਜੀਜਾ ਜੀ ਹੈ ਤੇ ਉਹਨਾਂ ਤੋਂ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਇਹਨਾਂ ਦੇ ਇੱਕ ਬ੍ਰਦਰ ਹੈ ਜਿਹੜਾ ਇਹਦਾ ਜਿਹੜਾ ਚਰਚ ਚਲਾਉਂਦਾ, ਉਹ ਵੀ ਭਾਗੀਦਾਰ ਵਿੱਚ ਹੈਗਾ।
ਇਹਦੇ ਵਿੱਚ ਜਿਹੜਾ ਮੁਕੱਦਮਾ ਤੁਸੀਂ ਕਹਿ ਰਹੇ ਹੋ, ਪਹਿਲਾਂ 126 ਨੰਬਰ ਮੁਕੱਦਮਾ ਆਲਰੇਡੀ ਪਹਿਲਾਂ ਦਰਜ ਹੈਗਾ ਥਾਣੇ ਦੀਨਾਨਗਰ ਵਿੱਚ, 376, 304 ਇਹ ਤੇ ਮੁਕੱਦਮਾ ਦਰਜ ਹੈ। ਸੋ ਇਸ ਸੰਬੰਧੀ ਜਿਹੜਾ ਅਕਿਊਜ਼ਡ ਜਸ਼ਨ ਗਿੱਲ ਜਿਹੜਾ ਹੈਗਾ, ਇਹ ਪੀਓ ਡਿਕਲੇਅਰ ਹੋ ਚੁੱਕਿਆ ਸੀ, ਲੇਕਿਨ ਪਹਿਲਾਂ ਵੀ ਪੁਲਿਸ ਨੇ ਐਫਰਟਸ ਕਰਕੇ ਰੇਡ ਰੌਡਾ ਕੀਤੀ ਸੀ, ਲੇਕਿਨ ਇਹ ਭੱਜਿਆ ਹੋਇਆ ਸੀ। ਸੋ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਹੋਣ ਤੋਂ ਬਾਅਦ ਹੁਣ ਫਰਦਰ ਅਸੀਂ ਟੀਮਾਂ ਅੱਗੇ ਲਵਾ ਕੇ ਡੀਐਸਪੀ ਅਮੋਲਕ, ਡੀਐਸਪੀ ਡੀ, ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਇੰਚਾਰਜ ਸੀਆਈਏ ਤੇ ਐਸਐਚਓ ਦੀਨਾਨਗਰ ਸਮੇਤ ਹੋਰ ਪੁਲਿਸ ਪਾਰਟੀਆਂ ਲਗਾਈਆਂ ਗਈਆਂ ਨੇ। ਸੋ ਜਲਦੀ ਅਸੀਂ ਜਸ਼ਨ ਗਿੱਲ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਇੰਨੀ ਢਿੱਲ ਕਿਉਂ ਵਰਤੀ ਗਈ? 2 ਸਾਲ ਤੋਂ ਬਾਅਦ ਲੰਮਾ ਕੰਮ, ਕੀ ਕਾਰਨ ਰਿਹਾ ਸਰ ਇਹਨਾਂ ਦਾ?
ਨਹੀਂ, ਉਹ 2023 ਤੋਂ ਉਸ ਟਾਈਮ ਨਹੀਂ, ਇਹਨੇ ਪੁਲਿਸ ਵੱਲੋਂ ਐਫਰਟਸ ਕੀਤੇ ਗਏ ਸੀ, ਲੇਕਿਨ ਕਾਫੀ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਜਿਹੜਾ ਹੈਗਾ ਫਰਦਰ ਜਿਹੜਾ ਹੁਣ ਅਸੀਂ ਜਿਹੜੀ ਹੈਗੀ ਆ ਇਹਦੀਆਂ ਟੀਮਾਂ ਲਾ ਕੇ, ਲੇਕਿਨ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਹੋ ਗਿਆ ਸੀ, ਜੋ ਪ੍ਰੋਸੈਸ ਕੋਰਟ ਦਾ ਪ੍ਰੋਸੈਸ ਹੁੰਦਾ। ਸੋ ਫਰਦਰ ਇਹਦਾ ਇੱਕ ਭਰਾ ਅਸੀਂ ਇਹਨੂੰ ਅਰੈਸਟ ਕੀਤਾ, ਇਸ ਕੇਸ 'ਚ ਅਸੀਂ ਨੋਮੀਨੇਟ ਕਰ ਰਹੇ ਹਾਂ, ਉਹਦਾ ਨਾਮ ਹੈਗਾ ਪ੍ਰੇਮ ਸੀ। ਸੋ ਫਰਦਰ ਜਿਹੜੇ ਹੋਰ ਵੀ ਇਹਦੇ ਮੈਂਬਰ ਜਿਹੜੇ ਹੈਗੇ, ਉਹ ਕੋਈ ਜਿਹਨੂੰ ਸ਼ੈਲਟਰ ਦੇਣਗੇ ਜਾਂ ਇਹਨੂੰ ਪਨਾਹ ਦੇਣਗੇ ਅਸੀਂ।